ਤੇ ਕਿ ਸਾਡੇ ਦੇਸ਼ ਦੇ ਬਾਲੀਵੁੱਡ, ਪੰਜਾਬੀ ਇੰਡਸਟਰੀ ਦੇ ਸਟਾਰ ਅਗਰ ਉਹਨਾਂ ਦੇ ਨਾਲ ਮੂਵੀਆਂ ਬਣਾ ਰਹੇ ਨੇ ਤਾਂ ਬੜੀ ਸ਼ਰਮ ਦੀ ਗੱਲ ਹੈ। ਅਗਰ ਦਿਲਜੀਤ ਆਪਣੀ ਮੂਵੀ ਚੋਂ ਸੀਨ ਨਹੀਂ ਕੱਟਦਾ, ਭਾਵੇਂ ਸੋਸ਼ਲ ਮੀਡੀਆ, ਸੋਸ਼ਲ ਹੈਂਡਲਸ ਤੋਂ, ਆਪਣੇ ਅਕਾਊਂਟਾਂ ਤੋਂ ਨਹੀਂ ਡਿਲੀਟ ਕਰਦਾ, ਅਸੀਂ ਲੁਧਿਆਣੇ ਛੱਡੋ, ਪੂਰੇ ਪੰਜਾਬ 'ਚ ਦਿਲਜੀਤ ਦਾ ਸ਼ੋਅ ਕਿਤੇ ਵੀ ਹੋਣ ਨਹੀਂ ਦੇਵਾਂਗੇ। ਧਰਮ ਦੇਖ ਕੇ ਪਾਕਿਸਤਾਨੀ ਉਗਰਵਾਦੀਆਂ ਤੇ ਆਤੰਕਵਾਦੀਆਂ ਵੱਲੋਂ ਚੁਣ ਚੁਣ ਕੇ ਸਾਡੇ ਸਨਾਤਨੀ ਹਿੰਦੂ ਮਾਰੇ ਗਏ। ਅੱਜ ਹਿੰਦੁਸਤਾਨ ਦਾ ਖਿਤਾਬ ਦਿੱਤਾ ਹੈ, ਤਾਂ ਅਸੀਂ ਇਹ ਤੋਂ ਆਸ਼ਾ ਕਰਾਂਗੇ ਕਿ ਆਹ ਲੋਕ ਸਾਡੇ ਦੇਸ਼ ਨਾਲ ਖੜਨ। ਸੰਦੂਰ ਦਾ ਜਿਹੜਾ ਆਪਰੇਸ਼ਨ ਹੋਇਆ, ਨਾ ਉਹਦੀ ਕਹਿ ਲਓ ਦੁੱਖ ਪ੍ਰਗਟ ਕੀਤਾ, ਨਾ ਉਹਨਾਂ ਤੇ ਹਮਲਾ ਹੋਣ ਤੋਂ ਬਾਅਦ ਉਹਨਾਂ ਦੀ ਖੁਸ਼ੀ ਪ੍ਰਗਟ ਕੀਤੀ। ਤੁਸੀਂ ਜਿਹੜੀ ਗੱਲ ਕਰਦੇ ਹੋ ਕਿ ਗੁਰੂ ਨਾਨਕ ਪਾਤਸ਼ਾਹੀ ਦਾ ਜਨਮ ਉੱਥੇ ਹੋਇਆ ਹੈ, ਉਹ ਬੇਵਕੂਫੋ, ਉਹ ਜਨਮ ਪਾਕਿਸਤਾਨ 'ਚ ਨਹੀਂ ਹੋਇਆ, ਉਹ ਜਨਮ ਹਿੰਦੁਸਤਾਨ 'ਚ ਹੀ ਹੋਇਆ ਸੀ। ਆ ਤਾਂ ਆਜ਼ਾਦੀ ਤੋਂ ਬਾਅਦ ਕਹਿ ਲਓ ਪਾਕਿਸਤਾਨ ਤੇ ਹਿੰਦੁਸਤਾਨ ਦੇ ਦੋ ਇੱਕ ਦੇਸ਼ ਬਣਾਏ ਗਏ, ਨਹੀਂ ਤਾਂ ਇੱਕੋ ਹੀ ਦੇਸ਼ ਹੈ। ਤੇ ਨੌ ਗੁਰੂਆਂ ਦੀ ਅਗਰ ਆਪਾਂ ਗੱਲ ਕਰੀਏ ਤਾਂ ਨੌ ਗੁਰੂ ਤਾਂ ਹਿੰਦੁਸਤਾਨ 'ਚ ਹੀ ਹੋਏ ਨੇ। ਇੱਕ ਜਿਹੜਾ ਸਿੱਖੀ ਤੇ ਇੱਕ ਪੰਜਾਬੀਆਂ ਦਾ ਨਾਮ ਰੋਸ਼ਨ ਕੀਤਾ ਹੈ, ਅਸੀਂ ਦਿਲਜੀਤ ਦਾ ਦੇਣਾ ਨਹੀਂ ਦੇ ਸਕਦੇ ਕਿ ਜਿੰਨਾ ਸਾਡਾ ਇਹਨੇ ਨਾਮ ਰੋਸ਼ਨ ਕੀਤਾ ਹੈ। ਪਾਕਿਸਤਾਨ ਦੀ ਮੈਂ ਗੱਲ ਕਰਾਂ, ਠਾਕੁਰ ਵਰਗੇ ਐਕਟਰਾਂ ਨੇ ਗੱਲ ਕਹੀ ਹੈ ਕਿ ਸਾਨੂੰ ਹਿੰਦੁਸਤਾਨੀਆਂ ਨਾਲ ਐਕਟਿੰਗ ਕਰਨ ਦੀ ਲੋੜ ਨਹੀਂ। ਟੋਟਲ ਬਾਈਕਾਟ ਕਰੋ ਪਾਕਿਸਤਾਨ ਦੇ ਚੈਨਲਾਂ ਦਾ, ਪਾਕਿਸਤਾਨ ਦੀ ਵੈਬ ਸੀਰੀਜ਼ ਦਾ, ਪਾਕਿਸਤਾਨ ਦੇ ਅਦਾਕਾਰਾਂ ਦਾ, ਪਾਕਿਸਤਾਨ ਦੇ ਪਲੇਅਰਸ ਦਾ। ਦਿਲਜੀਤ ਦੀ ਅਗਰ ਮੈਂ ਗੱਲ ਕਰਾਂ ਤਾਂ ਦਿਲਜੀਤ ਨੂੰ ਸਾਡੇ ਹਿੰਦੁਸਤਾਨੀਆਂ ਨੇ ਕਿੰਨਾ ਪਿਆਰ ਦਿੱਤਾ ਹੈ, ਜਿਹੜਾ ਆਪਣੀ ਸੋਚ ਤੋਂ ਪਰੇ ਹੈ।
ਸਤਿ ਸ਼੍ਰੀ ਅਕਾਲ ਜੀ, Ludhiana Live ਨਾਲ ਜੁੜੇ ਹੋ ਤੇ ਅੱਜ ਅਖਿਲ ਭਾਰਤੀ ਰਾਸ਼ਟਰੀ ਸ਼ਿਵ ਸੈਨਾ ਦੇ ਲਵੀਨ ਤਾਂਗੜੀ ਦੇ ਨਾਲ ਮੌਜੂਦ ਹਾਂ, ਜਿੱਥੇ ਕਿ ਲਗਾਤਾਰ ਸਰਦਾਰ ਜੀ 3 ਦਾ ਵਿਰੋਧ ਕੀਤਾ ਜਾ ਰਿਹਾ ਸੀਗਾ। ਉਸ ਦੇ ਵਿੱਚ ਅਦਾਕਾਰ ਪਾਕਿਸਤਾਨੀ ਮਹਿਲਾ ਦਾ ਤੇ ਕਿਹਾ ਜਾ ਰਿਹਾ ਸੀਗਾ ਕਿ ਇਹ ਦਿਲਜੀਤ ਦੋਸਾਂਝ ਨੂੰ ਸ਼ੋਭਾ ਨਹੀਂ ਦਿੰਦਾ, ਕਿਉਂਕਿ ਆਪਰੇਸ਼ਨ ਸਿੰਦੂਰ ਦੇ ਦੌਰਾਨ ਪਹਿਲਗਾਮ ਹਮਲੇ ਦੇ ਵਿੱਚ ਜਿਹੜਾ ਆਤੰਕੀਆਂ ਨੇ ਧਰਮ ਪੁੱਛ ਕੇ ਗੋਲੀ ਮਾਰੀ ਸੀਗੀ ਅਤੇ ਕਈਆਂ ਦਾ ਸੰਧੂਰ ਜਿਹੜਾ ਕਿ ਉਜਾੜਿਆ ਸੀਗਾ, ਤੇ ਉਸ ਤੋਂ ਬਾਅਦ ਭਾਰਤ ਨੇ ਵੀ ਜਵਾਬੀ ਕਾਰਵਾਈ ਦਿੱਤੀ ਤੇ ਉਸ ਤੋਂ ਬਾਅਦ ਇੱਕ ਫਿਲਮ ਨਿਕਲ ਕੇ ਸਾਹਮਣੇ ਆਉਂਦੀ ਹੈ ਸਰਦਾਰ ਜੀ 3। ਲੋਕਾਂ ਨੂੰ ਕਾਫੀ ਉਤਸ਼ਾਹ ਹੁੰਦਾ ਵਾ, ਦਿਲਜੀਤ ਦੀ ਫਿਲਮ ਆਈ ਹੈ, ਦਿਲਜੀਤ ਨੂੰ ਦੇਖਣਾ, ਦਿਲਜੀਤ ਦੇ ਕਾਮੇਡੀ ਸੁਣਨਾ, ਤੇ ਉਸ ਦੇ ਵਿੱਚ ਇੱਕ ਕੀ ਵਿੱਚ ਆਉਂਦਾ ਵਾ ਕਿ ਇੱਕ ਪਾਕਿਸਤਾਨੀ ਅਦਾਕਾਰੀ ਜਿਹੜੀ ਹੈ ਉਹ ਵਿੱਚ ਰੋਲ ਨਿਭਾਉਂਦੀ ਹੋਈ ਨਜ਼ਰ ਆਉਂਦੀ ਹੈ, ਤੇ ਉੱਥੇ ਹੀ ਲੋਕ ਜਿਹੜੇ ਕੀ ਹੈ ਭੜਕਦੇ ਹੋਏ ਵੀ ਨਜ਼ਰ ਆਉਂਦੇ ਨੇ। ਮੇਰੇ ਨਾਲ ਇਸ ਵਕਤ ਲਵੀਨ ਤਾਂਗੜੀ ਮੌਜੂਦ ਨੇ, ਗੱਲਬਾਤ ਕਰਾਂਗੇ ਨਾਲ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਨੇ। ਲਵੀਨ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ। ਮੈਂ ਤੁਹਾਡਾ ਸਾਰਿਆਂ ਦਾ ਛੋਟਾ ਭਰਾ ਲਵੀਨ ਤਾਂਗੜੀ, ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਤੋਂ ਪੰਜਾਬ ਯੂਥ ਪ੍ਰਧਾਨ। ਜਿਵੇਂ ਕਿ ਆਪਾਂ ਗੱਲ ਕੀਤੀ ਹੈ ਸਰਦਾਰ ਜੀ 3 ਦੀ, ਬਹੁਤਾ ਜੀ ਸ਼ੌਕੀਨ ਤਾਂ ਹੈ ਨਹੀਂ ਬਾਲੀਵੁੱਡ ਦੇ, ਨਾ ਪੰਜਾਬੀ ਇੰਡਸਟਰੀ ਦੇ, ਬਟ ਦੁੱਖ ਹੁੰਦਾ ਹੈ ਜਦੋਂ ਆਹੀ ਸਾਡੇ ਸਟਾਰ ਜਿਨ੍ਹਾਂ ਨੂੰ ਅਸੀਂ ਲੋਕਾਂ ਨੇ ਚੁਣ ਕੇ ਇੰਨੇ ਵਧੀਆ ਪਲੇਟਫਾਰਮ ਤੇ ਅੱਜ ਭੇਜਿਆ ਤੇ ਅੱਜ ਹਿੰਦੁਸਤਾਨ ਨੂੰ ਆ ਲੋਕ ਰਿਪਰੈਜ਼ੈਂਟ ਕਰਦੇ ਨੇ। ਦਲਜੀਤ ਦੀ ਅਗਰ ਮੈਂ ਗੱਲ ਕਰਾਂ ਤਾਂ ਦਲਜੀਤ ਨੂੰ ਸਾਡੇ ਹਿੰਦੁਸਤਾਨੀਆਂ ਨੇ ਕਿੰਨਾ ਪਿਆਰ ਦਿੱਤਾ ਹੈ, ਜਿਹੜਾ ਆਪਣੀ ਸੋਚ ਤੋਂ ਪਰੇ ਹੈ। ਬਟ ਅਗਰ ਆਪਾਂ ਦੇਖੀਏ ਪਿੱਛੇ ਜਿਹੜਾ ਸਾਡੇ ਤੇ ਆ ਪਹਿਲਗਾਮ 'ਚ ਹਮਲਾ ਹੋਇਆ, ਜਿਹੜਾ ਧਰਮ ਦੇਖ ਕੇ ਪਾਕਿਸਤਾਨੀ ਉਗਰਵਾਦੀਆਂ ਤੇ ਆਤੰਕਵਾਦੀਆਂ ਵੱਲੋਂ ਚੁਣ ਚੁਣ ਕੇ ਸਾਡੇ ਸਨਾਤਨੀ ਹਿੰਦੂ ਮਾਰੇ ਗਏ, ਤੇ ਉਹਨਾਂ ਦੀ ਮੈਂ ਬੜੀ ਕਹਿ ਲਓ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਤੇ ਸਾਨੂੰ ਦੁੱਖ ਹੁੰਦਾ ਹੈ ਕਿ ਜਿਨ੍ਹਾਂ ਲੋਕਾਂ ਨੇ ਸਾਡੇ ਪੰਜਾਬੀਆਂ ਨੂੰ, ਸਾਡੇ ਕੀ ਦੇਸ਼ ਪ੍ਰੇਮੀਆਂ ਨੂੰ ਸ਼ਹੀਦ ਕੀਤਾ, ਅੱਜ ਅਸੀਂ ਸਾਡੇ ਕੀ ਸਾਡੇ ਦੇਸ਼ ਦੇ ਬਾਲੀਵੁੱਡ ਪੰਜਾਬੀ ਇੰਡਸਟਰੀ ਦੇ ਸਟਾਰ ਅਗਰ ਉਹਨਾਂ ਦੇ ਨਾਲ ਮੂਵੀਆਂ ਬਣਾ ਰਹੇ ਨੇ ਤਾਂ ਬੜੀ ਸ਼ਰਮ ਦੀ ਗੱਲ ਹੈ। ਅਗਰ ਅਸੀਂ ਅੱਜ ਦਲਜੀਤ ਨੂੰ ਇੰਨੇ ਵੱਡੇ ਪੱਧਰ ਤੇ ਅੱਜ ਪੰਜਾਬੀਆਂ ਨੇ ਇਹਨੂੰ ਅੱਜ ਹਿੰਦੁਸਤਾਨ ਦੇ ਵਧੀਆ ਨੈਸ਼ਨਲ ਲੈਵਲ ਤੇ ਅੱਜ ਹਿੰਦੁਸਤਾਨ ਦਾ ਖਿਤਾਬ ਦਿੱਤਾ ਹੈ, ਤਾਂ ਅਸੀਂ ਇਹ ਤੋਂ ਆਸ਼ਾ ਕਰਾਂਗੇ ਕਿ ਆਹ ਲੋਕ ਸਾਡੇ ਦੇਸ਼ ਨਾਲ ਖੜਨ। ਇਹਨਾਂ ਲੋਕਾਂ ਨੇ ਤਾਂ ਇੱਕ ਟੁੱਟੇ ਮੂੰਹ ਨਾਲ, ਮੈਂ ਅਗਰ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਦੇ ਇੱਕ ਵੀ ਐਕਟਰ ਕਹਿ ਲਓ, ਪੰਜਾਬ ਦੇ ਕਿਸੇ ਵੀ ਸਿੰਗਰ ਤੱਕ ਨੇ ਸੰਦੂਰ ਦਾ ਜਿਹੜਾ ਆਪਰੇਸ਼ਨ ਹੋਇਆ, ਨਾ ਉਹਦੀ ਕਹਿ ਲਓ ਦੁੱਖ ਪ੍ਰਗਟ ਕੀਤਾ, ਨਾ ਉਹਨਾਂ ਤੇ ਹਮਲਾ ਹੋਣ ਤੋਂ ਬਾਅਦ ਉਹਨਾਂ ਦੀ ਖੁਸ਼ੀ ਪ੍ਰਗਟ ਕੀਤੀ। ਅੱਗੋਂ ਇਹਨਾਂ ਲੋਕਾਂ ਦੀ ਸਟੇਟਮੈਂਟਾਂ ਆਉਂਦੀਆਂ ਸੀ ਕਿ ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਸਾਡਾ ਹੈ। ਸ਼ਰਮ ਆਣੀ ਚਾਹੀਦੀ ਹੈ। ਤੁਸੀਂ ਜਿਹੜੀ ਗੱਲ ਕਰਦੇ ਹੋ ਕਿ ਗੁਰੂ ਨਾਨਕ ਪਾਤਸ਼ਾਹੀ ਦਾ ਜਨਮ ਉੱਥੇ ਹੋਇਆ, ਉਹ ਬੇਵਕੂਫੋ, ਉਹ ਜਨਮ ਪਾਕਿਸਤਾਨ 'ਚ ਨਹੀਂ ਹੋਇਆ, ਉਹ ਜਨਮ ਹਿੰਦੁਸਤਾਨ 'ਚ ਹੀ ਹੋਇਆ ਸੀ। ਆ ਤਾਂ ਆਜ਼ਾਦੀ ਤੋਂ ਬਾਅਦ ਕਹਿ ਲਓ ਪਾਕਿਸਤਾਨ ਤੇ ਹਿੰਦੁਸਤਾਨ ਦੇ ਦੋ ਇੱਕ ਦੇਸ਼ ਬਣਾਏ ਗਏ, ਨਹੀਂ ਤਾਂ ਇੱਕੋ ਹੀ ਦੇਸ਼ ਹੈ। ਤੇ ਨੌ ਗੁਰੂਆਂ ਦੀ ਅਗਰ ਆਪਾਂ ਗੱਲ ਕਰੀਏ ਤਾਂ ਨੌ ਗੁਰੂ ਤਾਂ ਹਿੰਦੁਸਤਾਨ 'ਚ ਹੀ ਹੋਏ ਨੇ। ਪਰ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਅੱਜ ਕਿਤੇ ਨਾ ਕਿਤੇ ਇਹਨਾਂ ਸਾਰੇ ਪੰਜਾਬੀਆਂ ਦੇ ਵਿੱਚ, ਜਿਹੜੇ ਆ ਪੰਜਾਬੀਆਂ 'ਚ ਇੱਕ ਫਰਿਸ਼ਤਾਪੰਤੀ ਭਰ ਗਈ ਹੈ ਹਿੰਦੂਆਂ ਦੇ ਪ੍ਰਤੀ, ਬੜੀ ਮਾੜੀ ਗੱਲ ਹੈ।
ਕਿਹਾ ਜਾਂਦਾ ਕਿ ਗੱਦਾਰ ਕਿਹਾ ਜਾ ਰਿਹਾ ਦਿਲਜੀਤ ਦੋਸਾਂਝ ਦੇ ਅਦਾਕਾਰ ਨੂੰ, ਪਰ ਸਾਡੇ ਦੇਸ਼ ਦਾ ਨਾਮ ਵੀ ਤਾਂ ਕਈਆਂ ਦੇਸ਼ਾਂ ਦੇ ਵਿੱਚ ਲਿੱਤਾ ਗਿਆ। ਉਹ ਅੱਜ ਕੱਲ੍ਹ ਬਹੁਤ ਫੇਮਸ ਆ ਭਾਰਤ ਸਾਡਾ, ਹਰ ਕੋਈ ਲਾਈਕ ਕਰ ਰਿਹਾ, ਹਰ ਕੋਈ ਚਾਹੁੰਦਾ ਭਾਰਤ ਜਾਈਏ, ਹਰ ਕਿਸੇ ਨੂੰ ਮੌਕਾ ਨਹੀਂ ਮਿਲ ਪਾ ਰਿਹਾ। ਅਦਾਕਾਰ ਨੇ ਸਾਡੇ ਨਾਮ ਤਾਂ ਰੋਸ਼ਨ ਕੀਤਾ ਵਾ।
ਦੇਖੋ, ਮੈਂ ਤੁਹਾਨੂੰ ਹੁਣੇ ਵੀ ਕਿਹਾ, ਮੈਂ ਬਹੁਤ ਐਪਰੀਸ਼ੀਏਟ ਕਰਦਾ ਦਿਲਜੀਤ ਦੋਸਾਂਝ ਨੂੰ ਕਿ ਇਹ ਸਾਡੇ ਪੰਜਾਬ ਦਾ ਨੌਜਵਾਨ, ਅੱਜ ਇੱਕ ਮਹੱਲਿਓਂ ਨਿਕਲਿਆ ਹੋਇਆ ਨੌਜਵਾਨ, ਅੱਜ ਜਿਸ ਤਰੀਕੇ ਨਾਲ ਉਹਨੇ ਪੂਰੇ ਹਿੰਦੁਸਤਾਨ 'ਚ ਨਹੀਂ, ਪੂਰੇ ਵਰਲਡ 'ਚ ਇੱਕ ਜਿਹੜਾ ਸਿੱਖੀ ਤੇ ਇੱਕ ਪੰਜਾਬੀਆਂ ਦਾ ਨਾਮ ਰੋਸ਼ਨ ਕੀਤਾ ਹੈ। ਅਸੀਂ ਦਲਜੀਤ ਦਾ ਦੇਣਾ ਨਹੀਂ ਦੇ ਸਕਦੇ ਕਿ ਜਿੰਨਾ ਸਾਡਾ ਇਹਨੇ ਨਾਮ ਰੋਸ਼ਨ ਕੀਤਾ ਹੈ। ਪਰੰਤੂ ਸ਼ਰਮ ਵੀ ਆਂਦੀ ਹੈ ਅੱਜ ਇਸ ਅਦਾਕਾਰ ਨੂੰ ਦੇਖਦੇ ਹੋਏ ਜਿਹਨੇ ਪਾਕਿਸਤਾਨ ਦੀ ਉਸ ਮਹਿਲਾ ਦੇ ਨਾਲ ਫਿਲਮ 'ਚ ਰੋਲ ਅਦਾ ਕੀਤਾ ਹੈ। ਅਗਰ ਪੰਜਾਬ ਦੇ ਵਿੱਚ, ਅਗਰ ਪਾਕਿਸਤਾਨ ਦੀ ਮੈਂ ਗੱਲ ਕਰਾਂ, ਠਾਕੁਰ ਵਰਗੇ ਐਕਟਰਾਂ ਨੇ ਗੱਲ ਕਹੀ ਹੈ ਕਿ ਸਾਨੂੰ ਹਿੰਦੁਸਤਾਨੀਆਂ ਨਾਲ ਐਕਟਿੰਗ ਕਰਨ ਦੀ ਲੋੜ ਨਹੀਂ, ਇਹਨਾਂ ਦਾ ਰੋਲ ਸਾਡੇ ਲਈ ਆਹ ਅਦਾ ਕਰਦਾ ਹੈ ਕਿ ਆ ਸਾਡੇ ਤੋਂ ਬਗੈਰ ਅਧੂਰੇ ਹੈ। ਪਰ ਮੈਂ ਸ਼ਰਮ ਦੀ ਗੱਲ ਕਹਿਣਾ ਕਿ ਦਲਜੀਤ ਨੂੰ ਅਕਲ ਆਣੀ ਚਾਹੀਦੀ ਹੈ।
ਤੂੰ ਇਹਨਾਂ ਨਾਲ ਮੂਵੀ ਕੀਤੀ ਕਿਉਂ? ਤੇ ਕੀਤੀ ਤਾਂ ਸੀਨ ਕਟਾਇਆ ਕਿਉਂ ਨਹੀਂ? ਹੁਣ ਅਗਰ ਕਈ ਲੋਕ ਆਹ ਗੱਲ ਕਰ ਲੂਗੇ ਜੀ, ਆਹ ਮੂਵੀ ਤਾਂ ਜੀ ਸੰਦੂਰ ਆਪਰੇਸ਼ਨ ਹੋਣ ਤੋਂ ਪਹਿਲਾਂ ਦੀ ਰਿਲੀਜ਼ ਹੋਈ ਹੋਈ ਹੈ, ਪਹਿਲਾਂ ਬਣੀ ਹੋਈ ਹੈ।
ਪਹਿਲਾਂ ਦੀ ਬਣੀ ਹੈ।
ਭਾਜੀ, ਸੈਂਸਰ ਬੋਰਡ ਦਾ ਕੰਮ ਹੁੰਦਾ ਮੂਵੀ ਦੇ ਸੀਨ ਕੱਟਣਾ। ਆਹ ਲੋਕ ਕਰਦੇ ਕੀ ਹੈ, ਹਰ ਜਗ੍ਹਾ ਹਿੰਦੁਸਤਾਨ 'ਚ ਕਰਪਸ਼ਨ ਹੈ। ਸੈਂਸਰ ਬੋਰਡ ਨੂੰ ਪੈਸੇ ਦੇ ਕੇ ਕਦੀ ਕਿਹੜੀ ਕਿਹੜੀ ਪਿਕਚਰਾਂ ਬਣਦੀ ਹੈ, OMG ਵਰਗੀ ਮੂਵੀਆਂ ਬਣ ਗਈਆਂ ਜਿਨ੍ਹਾਂ ਨੇ ਸਨਾਤਨ ਦੇ ਵਿਰੋਧਤਾ ਕੀਤੀ ਹੈ। ਪਰੰਤੂ ਇੱਕ ਛੋਟਾ ਜਿਹਾ ਇਹਦਾ ਐਕਟਿੰਗ ਦਾ ਸੀਨ ਆਪਾਂ ਕੱਟ ਵੀ ਸਕਦੇ ਹਾਂ, ਬਟ ਨਹੀਂ ਕੱਟਿਆ। ਕੱਟਿਆ ਕਿਉਂ ਨਹੀਂ? ਸਿਰਫ ਆਪਣੇ ਪੈਸਿਆਂ ਦੇ ਖਾਤਰ ਨਹੀਂ ਕੱਟਿਆ। ਸ਼ਰਮ ਆਣੀ ਚਾਹੀਦੀ ਹੈ। ਮੈਂ ਬਾਰ-ਬਾਰ ਕਹਿੰਦਾ ਕਿ ਪਹਿਲਾਂ ਆਪਾਂ ਆਪਣੇ ਦੇਸ਼ ਨਾਲ ਖੜਨਾ ਹੈ, ਫਿਰ ਆਪਾਂ ਆਪਣਾ ਪੈਸਾ ਕਮਾਉਣਾ ਤੇ ਬਾਲੀਵੁੱਡ ਤੇ ਪੰਜਾਬੀ ਇੰਡਸਟਰੀਆਂ ਨੂੰ ਸਮਰਥਨ ਦੇਣਾ ਹੈ। ਤੇ ਅਗਰ ਆ ਮੂਵੀ ਰਿਲੀਜ਼ ਕੀਤੀ, ਚਲੋ ਕੀਤੀ ਤਾਂ ਗਈ, ਹੁਣ ਆਪਾਂ ਰੋਕਦੇ ਨਹੀਂ, ਪਰ ਅਗਰ ਆ ਮੂਵੀ ਦਾ ਸੀਨ ਇੱਦਾਂ ਹੀ ਚੱਲਦਾ ਰਿਹਾ ਤਾਂ ਅਸੀਂ ਇਹਦਾ ਵਿਰੋਧ ਕਰਾਂਗੇ ਤੇ ਵੱਡੇ ਪੱਧਰ ਤੇ ਇਹਦਾ ਵਿਰੋਧ ਕਰਾਂਗੇ।
ਗਲਤ ਹੈ ਸਹੀ ਹੈ, ਇਹ ਦੱਸੋ, ਗਲਤ ਹੈ ਸਹੀ ਹੈ?
ਬਿਲਕੁਲ ਗਲਤ ਹੈ ਜੀ।
ਕਿੱਦਾਂ?
ਗਲਤ ਦੇਖੋ ਜਿਸ ਤਰੀਕੇ ਨਾਲ
ਉਹ ਤਾਂ ਪਹਿਲੇ ਫਿਲਮ ਬਣੀ ਹੋਈ ਹੈ, ਤੁਸੀਂ ਵੀ ਕਿਹਾ ਵਾ।
ਮੈਂ ਤਾਂ ਦੇਖੋ ਤੁਹਾਨੂੰ ਹੁਣ ਵੀ ਕਹਿ ਰਿਹਾ, ਜੇ ਪਿਕਚਰ ਬਣੀ ਹੈ ਤਾਂ ਪਿਕਚਰ ਦੇ ਵਿੱਚ ਕਟਿੰਗਸ ਹੋ ਸਕਦੀਆਂ।
ਉਹ ਪਿਕਚਰ ਹੈ, ਉਹ ਤਾਂ ਉਹ ਕਿਹੜਾ ਉਹਨਾਂ ਨਾਲ ਕੋਈ ਸਾਂਝ ਪਾ ਲਈ ਹੈ?
ਨਹੀਂ, ਦੇਖੋ ਸਾਂਝ ਦੀ ਗੱਲ ਨਹੀਂ ਹੈ। ਅਗਰ ਉਹਨਾਂ ਦਾ ਜਿਹੜਾ ਦੇਸ਼ ਹੈ, ਉਹਨਾਂ ਦੇ ਇਕੱਲੇ ਇਕੱਲੇ ਸਿੰਗਰ ਐਕਟਰ ਨੇ ਪਾਕਿਸਤਾਨ ਨਾਲ ਸੰਦੂਰ ਦੇ ਵੇਲੇ ਹਿੰਦੁਸਤਾਨ ਦਾ ਵਿਰੋਧ ਕੀਤਾ। ਅਸੀਂ ਸਾਰਿਆਂ ਨੇ ਤੈਅ ਕੀਤਾ ਵੀ ਬਾਈਕਾਟ ਦਾ ਪਾਕਿਸਤਾਨ, ਅਸੀਂ ਪਾਕਿਸਤਾਨ ਨਾਲ ਬਾਈਕਾਟ ਕਰਦੇ ਹਾਂ। ਪਰ ਦਿਲਜੀਤ ਨੂੰ ਕਿਆ ਅਕਲ ਨਹੀਂ ਆਈ? ਕਿਆ ਇਹਦੀ ਮੱਤ ਫਿਰ ਗਈ? ਅਗਰ ਤੈਨੂੰ ਇੰਨਾ
ਨਹੀਂ, ਤੁਸੀਂ ਫਿਲਮਾਂ ਦੇ ਮਗਰ ਪੈ ਗਏ ਹੋ। ਆਹ ਜਿਹੜੇ IPL ਚੱਲਦੇ ਨੇ, ਉਹ ਚੱਲਦੇ ਨੇ ਉਹ।
ਮੈਂ ਬਿਲਕੁਲ ਬਿਲਕੁਲ ਸਰ, ਮੈਂ ਤਾਂ ਦੇਖੋ ਤੁਹਾਨੂੰ ਬਾਰ-ਬਾਰ ਕਹਿ ਰਿਹਾ ਕਿ ਸਾਡਾ ਕੋਈ ਦਿਲਜੀਤ ਨਾਲ ਨਿੱਜੀ ਦੁਸ਼ਮਣੀ ਨਹੀਂ ਹੈਗੀ। ਹੁਣ APS Gill ਵਰਗੇ ਹੋਏ ਨੇ, ਸਾਡੇ ਬੇਅੰਤ ਸਿੰਘ ਜੀ ਹੋਏ ਨੇ, ਮਨਮੋਹਨ ਸਿੰਘ ਹੋਏ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਰਾਸ਼ਟਰਪਤੀ ਜੈਲ ਸਿੰਘ ਹੋਏ ਹੈ, ਕਿੱਡੇ ਵੱਡੇ ਵੱਡੇ ਮਿਲਟਰੀ ਦੇ ਬ੍ਰਿਗੇਡੀਅਰ ਜਿਹੜੇ ਹੈਗੇ ਸਿੱਖ ਸਮਾਜ ਚੋਂ ਹੈ। ਪਰ ਤੁਸੀਂ ਹਰ ਜਗ੍ਹਾ ਜਿੱਥੇ ਕਦੀ ਵਿਰੋਧਤਾ ਦੀ ਗੱਲ ਆਉਂਦੀ, ਤੁਸੀਂ ਸਿੱਖਾਂ ਨੂੰ ਵਿੱਚ ਖਿੱਚ ਲੈਂਦੇ ਹੋ। ਸਿੱਖਾਂ ਦੇ ਨਾਲ ਸਾਡਾ ਕੋਈ ਮਸਲਾ ਨਹੀਂ। ਅਸੀਂ ਹਮੇਸ਼ਾ ਹੀ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਵੱਲੋਂ ਸਾਡੇ ਸਵਰਗੀ ਸ਼ੇਰੇ ਪੰਜਾਬ ਸ਼੍ਰੀ ਜਗਦੀਸ਼ ਤਾਂਗੜੀ ਦੀ ਸੋਚ ਨੂੰ ਅੱਗੇ ਲੈ ਕੇ ਚੱਲਦੇ ਹੋਏ ਅਸੀਂ ਹਮੇਸ਼ਾ ਸਨਾਤਨ ਤੇ ਹਿੰਦੁਸਤਾਨ ਦਾ ਰਾਸ਼ਟਰਵਾਦ ਦਾ ਸਮਰਥਨ ਕੀਤਾ। ਅਸੀਂ ਹਮੇਸ਼ਾ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਆਏ ਹਾਂ ਕਿ ਭਾਵੇਂ ਕੋਈ ਵੀ ਵਿਅਕਤੀ ਹੈ ਜਿਹੜਾ ਸਨਾਤਨ ਤੇ ਹਿੰਦੁਸਤਾਨ ਦੇ ਵਿਰੋਧੀਆਂ ਨਾਲ ਖੜਾ ਹੋਊਗਾ, ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਉਹਦਾ ਵਿਰੋਧ ਕਰੂਗੀ। ਤਾਂ ਮੈਂ ਇਸ ਗੱਲ ਦੀ ਚੇਤਾਵਨੀ ਦਿੰਦਾ, ਅਗਰ ਦਿਲਜੀਤ ਆਪਣੀ ਮੂਵੀ 'ਚੋਂ ਸੀਨ ਨਹੀਂ ਕੱਟਦਾ, ਭਾਵੇਂ ਸੋਸ਼ਲ ਮੀਡੀਆ ਸੋਸ਼ਲ ਹੈਂਡਲਸ ਤੋਂ ਆਪਣੇ ਅਕਾਊਂਟਾਂ ਤੋਂ ਨਹੀਂ ਡਿਲੀਟ ਕਰਦਾ, ਅਸੀਂ ਲੁਧਿਆਣੇ ਛੱਡੋ ਪੂਰੇ ਪੰਜਾਬ 'ਚ ਦਿਲਜੀਤ ਦਾ ਸ਼ੋਅ ਕਿਤੇ ਵੀ ਹੋਣ ਨਹੀਂ ਦੇਵਾਂਗੇ। ਇਸ ਗੱਲ ਦੀ ਮੈਂ ਸ਼ਿਵ ਸੈਨਾ ਵੱਲੋਂ ਇੰਪਲੀਮੈਂਟੇਸ਼ਨ ਦਿੰਦਾ।
IPL ਵੀ ਨਹੀਂ ਹੋਣ ਦੋਗੇ?
IPL ਬਿਲਕੁਲ, ਅਗਰ ਜਿੱਥੇ ਜਿੱਥੇ ਹੁਣ IPL ਦੀ ਗੱਲ ਕਰ ਲਓ, IPL ਮੈਂ ਬਿਲਕੁਲ ਬਿਲਕੁਲ ਬੈਰੀ ਸਾਹਿਬ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਜਿਹੜੀ ਤੁਸੀਂ IPL ਦੀ ਗੱਲ ਕਰਦੇ ਹੋ, IPL ਨੂੰ ਰੋਕਣਾ ਜਾਂ ਨਾ ਰੋਕਣਾ ਸਾਡੇ ਹੱਥ 'ਚ ਨਹੀਂ ਹੈ।
ਆ ਹੀ ਰਿਹਾ IPL ਹੀ ਆ ਰਿਹਾ ਹੁਣ, ਕੁਛ ਹੀ ਮਹੀਨੇ ਚ ਆ ਰਿਹਾ ਆਈਪੀਐਲ।
ਹੁਣ ਜਿਵੇਂ ਮੈਂ ਗੱਲ ਕੀਤੀ ਹੈ ਕਿ ਇਹਦੀ ਮੂਵੀ ਨੂੰ ਰੋਕਣਾ ਸਾਡਾ ਕੰਮ ਨਹੀਂ ਹੈ, ਸੈਂਸਰ ਬੋਰਡ ਦਾ ਕੰਮ ਹੈ। ਕਿਆ ਸੈਂਸਰ ਬੋਰਡ ਹਿੰਦੁਸਤਾਨ ਦੀ ਨਹੀਂ? ਸੈਂਸਰ ਬੋਰਡ ਨੂੰ ਆਪਾਂ ਕੁਝ ਕਮਿਸ਼ਨ ਦੇ ਦਿੰਦੇ ਕਿਉਂਕਿ ਆਪਣਾ 20-25 ਕਰੋੜ ਮੂਵੀ ਤੇ ਲੱਗਿਆ ਹੁੰਦਾ। ਇਹਨਾਂ ਲੋਕਾਂ ਨੂੰ ਕਰੋੜ 2 ਕਰੋੜ ਦੀ ਰਿਸ਼ਵਤ ਨਹੀਂ ਚੁੱਭਦੀ ਨਹੀਂ। ਇੱਕ ਸਾਡਾ ਸਿੱਧਾ ਮਸਲਾ ਹੈ।
ਸ਼ਿਵ ਸੈਨਾ ਕਿੱਥੇ ਖੜੀ ਹੁੰਦੀ, ਮੈਨੂੰ ਦੱਸੋ।
ਦੇਖੋ ਸ਼ਿਵ ਸੈਨਾ ਦੀ, ਹਾਂਜੀ
ਤੁਸੀਂ ਸ਼ਿਵ ਸੈਨਾ ਦੀ ਗੱਲ ਛੇੜੀ ਹੈ, ਕਿੱਥੇ ਖੜੀ ਹੁੰਦੀ ਹੈ? ਕਿੰਨੀ ਸ਼ਿਵ ਸੈਨਾ ਤੁਹਾਡੀਆਂ ਕਿੰਨੀ, ਕੋਈ ਖੜਦਾ ਵਾ?
ਮੈਂ ਦੱਸ ਦਿੰਦਾ ਕਿ ਸਾਡੇ ਦੇਖੋ,
ਬੱਚਾ ਇੱਕ ਬੱਚਾ ਸੀਗਾ, ਇੱਕ ਬੱਚਾ, ਉਹ ਵੀ ਕਹਿੰਦਾ ਮੈਂ ਸ਼ਿਵ ਸੈਨਾ ਪ੍ਰਧਾਨ ਆ, ਡਾਬੇ ਥਾਣੇ ਬਾਹਰ ਸ਼ਿਵ ਸੈਨਾ ਪ੍ਰਧਾਨ ਆ। ਮੈਨੂੰ ਦੱਸੋ, ਸ਼ਿਵ ਸੈਨਾ ਹੈ ਕਿ ਨਹੀਂ ਆ?
ਮੈਂ ਦੱਸ ਦਿੰਦਾ ਤੁਹਾਨੂੰ ਇਸੇ ਮੁੱਦੇ ਤੇ, ਸਾਡੀ ਸ਼ਿਵ ਸੈਨਾ ਇਕਲੌਤੀ ਸ਼ਿਵ ਸੈਨਾ ਹੈ ਜਿਹਨੇ ਪੰਜਾਬ 'ਚ ਆਤੰਕਵਾਦ ਦੇ ਕਾਲੇ ਦੌਰ 'ਚ ਲੋਹੇ ਨਾਲ ਲੋਹਾ ਲੈ ਕੇ, ਸਾਡੇ ਕੈਮਰਾਮੈਨ ਸਾਹਿਬ ਨੂੰ ਕਹੂੰਗਾ ਜਗਦੀਸ਼ ਤਾਂਗੜੀ ਦਾ ਸਰੂਪ ਦਿਖਾਇਆ ਜਾਵੇ। ਆਹ ਸਾਡੇ ਫਾਊਂਡਰ ਸੀਗੇ, ਸਾਡੇ ਦਾਦਾ ਜੀ ਸਵਰਗੀ ਹਿੰਦੂ ਹਿਰਦੇ ਸਮਰਾਟ ਸ਼ੇਰੇ ਪੰਜਾਬ ਸ਼੍ਰੀ ਜਗਦੀਸ਼ ਤਾਂਗੜੀ ਜੀ, ਜਿਨ੍ਹਾਂ ਦੀ ਸਨਾਤਨ ਤੇ ਹਿੰਦੂਆਂ ਦੇ ਪ੍ਰਤੀ, ਪੰਜਾਬੀਆਂ ਦੇ ਪ੍ਰਤੀ ਸਿਰਫ 7 ਤੋਂ 8 ਵਾਰ ਦੀ ਜੇਲ੍ਹ ਹੈ ਤੇ ਇਹਨਾਂ ਦੇ ਉੱਪਰ 2002 ਦਾ ਜਿਹੜਾ ਐਪੀਸੋਡ ਹੋਇਆ, ਬਲਕਿ ਹਰ ਵਿਅਕਤੀ ਜਾਣਦਾ ਹੈ ਕਿ ਜਗਦੀਸ਼ ਤਾਂਗੜੀ ਨੇ ਕੀ ਕੁਝ ਕੀਤਾ ਤੇ ਕੀ ਕੁਝ ਨਹੀਂ ਕੀਤਾ। ਅਗਰ ਮੈਂ ਪੰਜਾਬ ਦੀ ਗੱਲ ਕਰਾਂ, ਅਗਰ ਖਾਲਿਸਤਾਨ ਦੀ ਗੱਲ ਕਰਾਂ, ਸਿਰਫ ਸਾਡੀ ਪਰਿਵਾਰ ਦੇ 7 ਤੋਂ 6 ਲੜਕੇ ਆ ਜਿਹੜੇ ਸ਼ਿਵ ਸੈਨਾ ਦੇ ਬੈਨਰ ਹੇਠਾਂ ਥੱਲੇ ਸ਼ਹੀਦ ਹੋਏ ਤੇ 45 ਸਾਡੇ ਸੈਨਿਕ ਪੂਰੇ ਪੰਜਾਬ ਲੈਵਲ ਤੇ ਸ਼ਹੀਦ ਹੋਏ। ਪਰ ਅਗਰ ਪੰਜਾਬ ਦੀ ਆਪਾਂ ਅੱਜ ਗੱਲ ਕਰ ਲਈਏ, ਸਾਨੂੰ ਖੁਸ਼ੀ ਹੁੰਦੀ ਹੈ ਕਿ ਅੱਜ ਜਿਹੜਾ ਪਰਿਵਾਰ ਸਾਡਾ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਦਾ ਪਲੇਟਫਾਰਮ ਸੀਗਾ, ਅੱਜ ਉਹ ਵੱਧ ਫੁੱਲ ਕੇ 40 45 ਸੰਗਠਨਾਂ 'ਚ ਬਣ ਗਿਆ। ਮੈਂ ਤੁਹਾਡੀ ਇਸ ਗੱਲ ਦਾ ਜਵਾਬ ਦੇ ਰਿਹਾ ਕਿ ਬਣ ਗਿਆ।
ਆਪਰੇਸ਼ਨ ਸਿੰਦੂਰ ਹੋਇਆ, ਤੁਸੀਂ ਕਿਉਂ ਨਹੀਂ ਅੱਗੇ ਆਏ?
ਆਪਰੇਸ਼ਨ ਸਿੰਦੂਰ ਅੱਗੇ ਨਹੀਂ ਆਇਆ ਸਰ, ਵੇਟ ਕਰੋ, ਮੈਂ ਤੁਹਾਨੂੰ ਦਿਖਾ ਦਾਂ ਵਿਦ ਪ੍ਰੂਫ। ਅਸੀਂ ਗੱਲਾਂ ਹਵਾ 'ਚ ਨਹੀਂ ਤੀਰ ਮਾਰਦੇ। ਅਸੀਂ ਉਹ ਸੰਦੂਰ ਆਪਰੇਸ਼ਨ ਹੋਇਆ, ਜਿਹੜੇ ਸਾਡੇ ਪਹਿਲਗਾਮ 'ਚ ਸਾਡੇ ਸਨਾਤਨੀਆਂ ਦਾ ਮਰਡਰ ਕੀਤਾ ਗਿਆ ਇਹਨਾਂ ਪਾਕਿਸਤਾਨੀਆਂ ਵੱਲੋਂ, ਅਸੀਂ ਉਹਨਾਂ ਦੀ ਅਮਨ ਸ਼ਾਂਤੀ ਦੇ ਵਿੱਚ ਇੱਕ ਤਿਰੰਗਾ ਮਾਰਚ ਕੱਢਿਆ ਆਪਣੇ ਗੁੜ ਮੰਡੀ ਤੋਂ ਲੈ ਕੇ ਘੰਟਾ ਘਰ ਤੱਕ। ਮੈਂ ਤੁਹਾਨੂੰ ਨਿਗਾਹ ਕਰਾਣੀ ਚਾਹੂੰਗਾ ਆਪਣੇ ਕੈਮਰਾ ਪਰਸਨ ਨੂੰ ਕਿ ਆ ਸਾਡਾ ਤਕਰੀਬਨ ਇਹ 'ਚ ਇਕੱਠ ਸੀਗਾ, 1000 ਤੋਂ 1500 ਬੰਦਿਆਂ ਸਾਡਾ ਕਰਾਊਡ ਸੀਗਾ। ਆ ਲੋਕਾਂ ਦਾ ਪਿਆਰ ਹੈ ਜਿਹੜੇ ਸਾਨੂੰ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਨੂੰ ਪਿਆਰ ਦਿੰਦੇ ਆ ਜੀ। ਆ ਮੈਂ ਦਿਖਾਣਾ ਚਾਹੂੰਗਾ, ਆ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਹੈ। ਅਸੀਂ 6 ਬੰਦੇ ਖੜਾ ਕੇ ਸ਼ਿਵ ਸੈਨਾ ਦਾ ਨਾਮ ਨਹੀਂ ਅੱਗੇ ਲੈ ਕੇ ਜਾਂਦੇ, ਅਸੀਂ ਗਰਾਊਂਡ ਲੈਵਲ ਤੇ ਕੰਮ ਕਰਨਾ ਜਾਣਦੇ ਹਾਂ। ਬੈਰੀ ਸਾਹਿਬ, ਅਸੀਂ ਸ਼ਿਵ ਸੈਨਾ ਵੱਲੋਂ ਹਮੇਸ਼ਾ ਹੀ ਉਹਨਾਂ ਲੋਕਾਂ ਦਾ ਵਿਰੋਧ ਕੀਤਾ ਹੈ ਜਿਹੜੇ ਲੋਕ ਸਾਡੇ ਭਾਰਤ ਦੇ, ਭਾਵੇਂ ਪੰਜਾਬ ਦੇ, ਭਾਵੇਂ ਹਿੰਦੂਆਂ ਦੀ ਵਿਰੋਧ ਕਰਦੇ ਆਏ ਹੈ।
ਫਿਰ ਫਿਲਮ ਨੂੰ ਕਿਸ ਤਰ੍ਹਾਂ ਦੇਖਦੇ ਹੋ ਹੁਣ?
ਫਿਲਮ ਨੂੰ ਬਿਲਕੁਲ, ਫਿਲਮ ਨੂੰ ਅਸੀਂ ਮੰਗ ਕਰਾਂਗੇ ਕਿ ਅਸੀਂ ਡੀਸੀ ਸਾਹਿਬ ਨੂੰ ਕਵਾਂਗੇ, ਸੀਪੀ ਸਾਹਿਬ ਨੂੰ ਕਵਾਂਗੇ ਕਿ ਲਾਅ ਐਂਡ ਆਰਡਰ ਨੂੰ ਹੱਥ 'ਚ ਰੱਖਦੇ ਹੋਏ, ਅਸੀਂ ਨਿਹੰਗਾਂ ਵਾਂਗ ਪਾਗਲ ਨਹੀਂ ਨਾ ਹੈਗੇ ਜਿਹੜੇ ਆ ਉਛਲ ਜਾਂਦੇ ਆ। ਇਹਨਾਂ ਨੇ ਬੇਸਿਕਲੀ ਪਹਿਲਾਂ ਵੀ ਗਿੱਪੀ ਗਰੇਵਾਲ ਦੀ ਮੂਵੀ ਆਈ ਜਿਹੜੀ ਅਕਾਲ, ਅਕਾਲ ਵੇਲੇ ਇਹਨਾਂ ਨੇ ਜਾ ਕੇ ਥੀਏਟਰਾਂ ਦੇ ਵਿੱਚ ਜਾ ਕੇ ਧਰਨੇ ਲਾਏ, ਪੋਸਟਰ ਪਾੜੇ, ਵਾਇਲੈਂਸ। ਅਸੀਂ ਸ਼ਿਵ ਸੈਨਾ ਕਦੀ ਆਪਣੇ ਹੱਥ 'ਚ ਵਾਇਲੈਂਸ ਨਹੀਂ ਲੈਂਦੀ। ਅਸੀਂ ਮੈਮੋਰੈਂਡਮ ਦੇਣ ਜਾਵਾਂਗੇ ਸੀਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਕਿ ਆਹ ਮੂਵੀ ਨੂੰ ਬੈਨ ਕੀਤਾ ਜਾਵੇ। ਸਾਡੇ ਕੋਲ ਤਾਂ ਇੱਕ ਕਹਿ ਲਓ ਇੱਕ ਰਾਈਟ ਹੈ।
ਬਾਹਰ ਕੰਟਰੀ 'ਚ ਤਾਂ ਚਲਦੀ ਪਈ ਆ, ਬਹੁਤ ਜ਼ਿਆਦਾ ਫੇਮਸ ਹੋ।
ਦੇਖੋ, ਜਿਨ੍ਹਾਂ 'ਚ ਹਿੰਦੁਸਤਾਨ ਦਾ ਪਿਆਰ ਹੋਊਗਾ ਨਾ, ਜਿਨ੍ਹਾਂ 'ਚ ਇੰਡੀਆ ਨੂੰ ਲੈ ਕੇ ਵੀ proud to say we are Indians।
Hindustani ਦੇਖ ਰਹੇ ਹੈ।
ਮੈਂ ਬਿਲਕੁਲ ਭਾਜੀ, ਉਹ ਹਿੰਦੁਸਤਾਨੀ ਨਾ ਕਹੋ, ਉਹ ਗਰਮ ਖਿਆਲੀ ਲੋਕ ਨੇ ਜਿਹੜੇ ਦੇਖ ਰਹੇ ਹੈ, ਜਾਂ ਉਹ ਦੇਖ ਰਹੇ ਹੈ ਜਿਹੜੇ ਲੋਕ ਆਪਣੇ ਦੇਸ਼ ਨੂੰ ਪਿਆਰ ਨਹੀਂ ਕਰਦੇ। ਸਾਡੀ ਗੱਲ ਨਾ ਕਰੋ, ਅਸੀਂ ਲੋਕ ਆਪਣੇ ਦੇਸ਼ ਨੂੰ ਬਹੁਤ ਪਿਆਰ ਕਰਦੇ ਹਾਂ ਬੈਰੀ ਸਾਹਿਬ।
ਸਹੀ ਸਮਝਦੇ ਹੋ, ਗਲਤ?
ਮੈਂ ਗਲਤ ਸਮਝਦਾ ਜੀ ਬਿਲਕੁਲ। ਦੇਖੋ, ਆ ਐਕਟਰਾਂ ਨੂੰ ਚਾਹੀਦਾ ਕਿ ਅਗਰ ਤੁਹਾਨੂੰ ਇੰਨੇ ਨਾ, ਨਹੀਂ, ਬਿਲਕੁਲ ਨਹੀਂ ਲੈਣਾ ਚਾਹੀਦਾ, ਬਿਲਕੁਲ ਨਹੀਂ ਲੈਣਾ ਚਾਹੀਦਾ।
ਪਾਕਿਸਤਾਨੀ ਗੱਦਾਰ ਕੋਈ ਨਹੀਂ ਲਿੱਤਾ
ਟੋਟਲ ਬਾਈਕਾਟ ਕਰੋ ਪਾਕਿਸਤਾਨ ਦੇ ਚੈਨਲਾਂ ਦਾ, ਪਾਕਿਸਤਾਨ ਦੀ ਵੈਬ ਸੀਰੀਜ਼ ਦਾ, ਪਾਕਿਸਤਾਨ ਦੇ ਅਦਾਕਾਰਾਂ ਦਾ, ਪਾਕਿਸਤਾਨ ਦੇ ਪਲੇਅਰਸ ਦਾ। ਅਗਰ ਸਾਡੇ, ਮੈਂ ਗੱਲ ਕਰ ਲਾਂ, ਮਹਾਰਾਸ਼ਟਰ 'ਚ ਸਾਡੇ ਇੱਕ ਸ਼ਿਵ ਸੈਨਾ ਦੇ ਲੀਡਰ ਹੋਏ ਨੇ ਬਾਲਾ ਸਾਹਿਬ ਠਾਕਰੇ, ਉਹਨਾਂ ਦੇ ਵੱਲੋਂ ਆਈਪੀਐਲ ਤਾਂ ਬੜੀ ਦੂਰ ਦੀ ਗੱਲ ਹੈ, ਜਿਹੜੇ ਉਦੋਂ T20 ਦੇ ਮੈਚ ਹੁੰਦੇ ਸੀਗੇ, ਉਹਨਾਂ ਦੀ ਵਿਰੋਧਤਾ ਕਰਦੇ ਹੋਏ ਅਸੀਂ ਉਦੋਂ ਵੀ ਸ਼ਿਵ ਸੈਨਾ 80s 90s ਦੇ ਦੌਰਾਨ ਜਦੋਂ ਅਮਰਨਾਥ ਹਮਲਾ ਹੋਇਆ, ਹਿੰਦੂਆਂ ਨੂੰ ਮਾਰਿਆ ਗਿਆ, ਅਸੀਂ ਉਦੋਂ ਆਵਾਜ਼ ਚੱਕੀ ਸੀ ਕਿ ਅਗਰ ਤੁਸੀਂ ਅਮਰਨਾਥ ਹਮਲਾ ਕਰੋਗੇ, ਅਸੀਂ ਵੀ ਤੁਹਾਡੀ ਹੱਜ ਦੀ ਜਿਹੜੀ ਫਲਾਈਟ ਹੈ ਜਾਣ ਨਹੀਂ ਦੇਵਾਂਗੇ। ਇਹਨੂੰ ਕਹਿੰਦੇ ਸ਼ਿਵ ਸੈਨਾ। ਮੈਂ ਸਾਰੇ ਸ਼ਿਵ ਸੈਨਿਕਾਂ ਨੂੰ ਅਪੀਲ ਕਰਦਾ ਕਿ ਆਪਾਂ ਇੱਕ ਮੰਚ ਤੇ ਖੜੇ ਹੋ ਕੇ ਅਸੀਂ ਸਨਾਤਨ ਦਾ ਤੇ ਹਿੰਦੁਸਤਾਨ ਦਾ ਇੱਕ ਸਟੇਟਮੈਂਟ ਨੂੰ ਲੈ ਕੇ ਹੋਏ ਅੱਗੇ ਚੱਲੀਏ ਤੇ ਸਾਰੇ ਭਰਾਵਾਂ ਨੂੰ ਅੱਗੇ ਲੈ ਕੇ ਚੱਲਦੇ ਹੋਏ, ਤੇ ਮੈਂ ਸਿੱਖ ਜਥੇਬੰਦੀਆਂ ਨੂੰ ਵੀ ਕਹੂੰਗਾ ਕਿ ਤੁਹਾਡਾ ਵੀ ਓਨਾ ਹੀ ਫਰਜ਼ ਬਣਦਾ ਹੈ, ਜਿੰਨਾ ਹਿੰਦੁਸਤਾਨ ਸਾਡਾ ਹੈ, ਇੰਡੀਆ ਸਾਡਾ ਹੈ, ਓਨਾ ਹੀ ਤੁਹਾਡਾ ਹੈ। ਹੁਣ ਕਈ ਗੱਲਾਂ ਕਰ ਲੈਂਦੇ ਆ ਜੀ, ਹਿੰਦੁਸਤਾਨ ਦਾ ਨਾਮ ਕਿਤੇ ਲਿਖਿਆ ਹੀ ਨਹੀਂ, ਆਹ ਤਾਂ ਭਾਰਤ ਹੈ। ਯਾਰ, ਭਾਰਤ ਹੈ, ਹਿੰਦੁਸਤਾਨ ਹੈ, ਇਹਦਾ ਮਤਲਬ ਹੈ ਹਿੰਦੁਸਤਾਨ। ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਖੋਲਾਂਗੇ ਨਾ, ਪਤਾ ਨਹੀਂ ਕਿੰਨੀ ਜਗ੍ਹਾ ਜਿਹੜੀ ਜੰਗਾਂ ਦੇ ਨਾਮ ਆਉਂਦੇ ਆ, ਉਹ ਹਿੰਦੁਸਤਾਨ ਹੀ ਰਿਪਰੈਜ਼ੈਂਟ ਕਰਦੇ ਆ। ਭਾਈ ਸਾਹਿਬ, ਤੁਹਾਨੂੰ ਇੰਨੀ ਅਕਲ ਹੋਣੀ ਚਾਹੀਦੀ ਹੈ। ਤੁਸੀਂ ਹਰ ਜਗ੍ਹਾ ਸਿਰਫ ਤੁਹਾਡੇ ਇੱਕੋ ਮਨ 'ਚ ਫਰਿਸ਼ਤਾਬੰਦੀ ਹੁੰਦੀ ਹੈ ਕਿ ਅਸੀਂ ਹਿੰਦੂਆਂ ਨੂੰ ਨੀਚਾ ਦਿਖਾਣਾ ਹੈ, ਤੇ ਉਹ ਨੀਚਾ ਦਿਖਾਉਂਦੇ ਆਂਦੇ ਆ, ਤੇ ਅਸੀਂ ਇਹਦਾ ਵਿਰੋਧ ਕਰਦੇ ਆਏ ਹਾਂ, ਕਰਦੇ ਸੀ, ਕਰਦੇ ਰਹਾਂਗੇ।
ਬਿਲਕੁਲ, ਇਹ ਸਨ ਸੀਗੇ ਅਖਿਲ ਭਾਰਤੀ ਸ਼ਿਵ ਸੈਨਾ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਦਿਲਜੀਤ ਦੋਸਾਂਝ ਦੀ ਜਿਹੜੀ ਫਿਲਮ ਹੈ, ਉਸ ਦੇ ਵਿੱਚ ਜਿਹੜੀ ਪਾਕਿਸਤਾਨੀ ਲੜਕੀ ਨੇ ਆਪਣਾ ਰੋਲ ਨਿਭਾਇਆ ਵਾ, ਬਿਲਕੁਲ ਜਰਾ ਜਰਾ ਗਲਤ ਹੈ, ਕਿਉਂਕਿ ਆਪਰੇਸ਼ਨ ਸਿੰਦੂਰ ਦੇ ਦੌਰਾਨ ਉਸ ਤੋਂ ਬਾਅਦ ਜਿਹੜਾ ਕੀ ਆ ਹਰ ਇੱਕ ਹਿੰਦੁਸਤਾਨੀ ਦੇ ਵਿੱਚ ਇੱਕ ਹੈਗਾ ਵਾ ਕਿ ਡਰ ਹੈ ਤੇ ਅਤੇ ਸੌਰੀ, ਡਰ ਨਹੀਂ, ਇੱਕ ਗੁੱਸਾ ਵਾ ਕਿ ਪਾਕਿਸਤਾਨ ਨੇ ਜਿਹੜੀ ਹੈ ਘਿਨਾਉਣੀ ਹਰਕਤ ਕੀਤੀ ਹੈ, ਕਿਉਂ ਕੀਤੀ ਹੈ, ਧਰਮ ਪੁੱਛ ਕੇ ਗੋਲੀ ਮਾਰੀ ਹੈ ਜਾਂ ਆਤੰਕੀਆਂ ਨੇ ਮਾਰੀ ਹੈ। ਇਹ ਬਿਲਕੁਲ ਵੀ ਬਾਇਕਾਟ ਹੋਣਾ ਚਾਹੀਦਾ ਸੋਸ਼ਲ ਮੀਡੀਆ, ਆਈਪੀਐਲ ਮੈਚ ਤੇ ਮੂਵੀਆਂ ਦਾ ਅਦਾਕਾਰ, ਜਿਹੜੇ ਅਦਾਕਾਰ ਹੁੰਦੇ ਨੇ, ਉਹਨਾਂ ਨੂੰ ਬਿਲਕੁਲ ਬਾਈਕਾਟ ਹੋਣਾ ਚਾਹੀਦਾ। ਜੁੜੇ ਰਹੋ Ludhiana Live ਦੇ ਨਾਲ, ਦੀਪਕ ਕੁਮਾਰ ਰਿਪੋਰਟ। ਧੰਨਵਾਦ।